ਦੋਸਤੋ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਹ, ਇਹ ਡਿਵਾਈਸ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀ ਇਹ T P Link ਦੀ ਡਿਵਾਈਸ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਨੈਟ ਤੇ ਕੈਮਰੇ ਸ਼ੇਅਰ ਕਰਨ ਵਾਸਤੇ। ਇਹ ਮੇਰੇ ਹਿੰਦੀ ਵਾਲੇ ਚੈਨਲ ਤੇ ਤੁਸੀਂ ਇਹਦੀ ਵੀਡੀਓ ਦੇਖ ਸਕਦੇ ਹੋ, ਕਿਵੇਂ ਕਨਫੀਗਰ ਕਰਨੀ ਹੈ, ਕਿਵੇਂ ਉਹ ਕਰਨੀ ਹੈ। ਉਹਦੇ ਚ ਤਿੰਨ ਚਾਰ ਸਾਲ ਪੁਰਾਣੀਆਂ ਜਿਹੜੀਆਂ ਵੀਡੀਓ ਉਹਦੇ ਚ ਹੈਗੀਆਂ ਨੇ। ਸੋ ਤਿੰਨ ਚਾਰ ਸਾਲਾਂ ਤੋਂ ਇਹ ਡਿਵਾਈਸਾਂ ਯੂਜ਼ ਕਰ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਆ ਰਹੀ। ਇਹਦਾ ਕੰਮ ਕੀ ਹੈ? ਮਤਲਬ ਮਤਲਬ ਤੁਹਾਡਾ ਇੰਟਰਨੈਟ ਇੱਕ ਜਗ੍ਹਾ ਤੇ ਲੱਗਿਆ, ਤੁਸੀਂ ਦੂਜੀ ਜਗ੍ਹਾ ਤੇ ਉਹੀ ਇੰਟਰਨੈਟ ਚਲਾਉਣਾ ਚਾਹੁੰਦੇ ਹੋ, ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਦੂਸਰੀ ਜਗ੍ਹਾ ਤੇ ਤੁਹਾਡਾ ਇੰਟਰਨੈਟ ਦਾ ਕਨੈਕਸ਼ਨ ਜਿਹੜਾ ਹੈਗਾ ਉਹਦਾ ਖਰਚਾ ਬਚ ਸਕਦਾ ਹੈ। ਜਾਂ ਜੇ ਉੱਥੇ ਜਿੱਥੇ ਕਿਤੇ ਤੁਹਾਡੇ ਖੇਤ ਜਾਂ ਕਿਤੇ ਬਾਹਰ ਤੁਸੀਂ ਰਹਿੰਦੇ ਹੋ, ਜਿੱਥੇ ਇੰਟਰਨੈਟ ਦਾ ਕਨੈਕਸ਼ਨ ਨਹੀਂ ਲੱਗ ਸਕਦਾ, ਉੱਥੇ ਡਿਵਾਈਸਾਂ ਕੰਮ ਆਉਂਦੀਆਂ ਨੇ। ਜਾਂ ਤੁਹਾਡੇ ਕੈਮਰੇ ਇੱਕ ਜਗ੍ਹਾ ਤੇ ਲੱਗੇ ਨੇ, ਫੈਕਟਰੀ ਲੱਗੇ ਨੇ, ਦੁਕਾਨ ਤੇ ਲੱਗੇ ਨੇ ਜਾਂ ਕਿਤੇ ਵੀ ਲੱਗੇ ਨੇ, ਤੁਸੀਂ ਦੂਸਰੀ ਜਗ੍ਹਾ ਨੂੰ ਦੇਖਣਾ ਚਾਹੁੰਦੇ ਹੋ, ਤੇ ਇਹ ਡਿਵਾਈਸ ਜਿਹੜੀ ਹੈਗੀ ਹੈ, ਇਹ ਡਿਵਾਈਸ ਤੁਹਾਡੇ ਲੈਂਥ ਦੇ ਅਕੋਰਡਿੰਗ, ਦੂਰੀ ਦੇ ਅਕੋਰਡਿੰਗ ਤੁਹਾਡੀ ਲੱਗ ਜਾਂਦੀ ਹੈ। ਜਿਵੇਂ ਤੁਸੀਂ ਕੈਮਰੇ ਕਿੰਨੇ ਕਿਲੋਮੀਟਰ ਤੁਹਾਡੇ ਕੈਮਰੇ ਲੱਗੇ ਹੋਏ ਨੇ ਜਾਂ ਕਿੰਨੇ ਕਿਲੋਮੀਟਰ ਤੁਹਾਡਾ ਇੰਟਰਨੈਟ ਦਾ ਕਨੈਕਸ਼ਨ ਹੈਗਾ, ਸੋ ਉਸ ਹਿਸਾਬ ਨਾਲ ਇਹ ਡਿਵਾਈਸ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਲੱਗ ਜਾਂਦੀ ਹੈ। ਛੋਟੀ ਡਿਵਾਈਸ ਜਿਸ ਤਰ੍ਹਾਂ ਆਹ ਛੋਟੀ ਡਿਵਾਈਸ ਅਸੀਂ ਕਨਫੀਗਰ ਕਰੀ ਹੈ ਹੁਣੀ, ਤੇ ਇਹਦਾ ਜਿਹੜੀ ਲੈਂਥ ਹੈ ਉਹ ਅਸੀਂ ਤਿੰਨ ਕਿਲੋਮੀਟਰ ਤੇ ਕੰਮ ਲੈਣਾ ਹੈ ਤੇ ਇਹਦਾ ਕੰਮ ਲੈਣਾ ਜ਼ਿਆਦਾ ਤੇ ਹੋ ਗਈ ਮੇਰੇ ਖਿਆਲ
ਪੰਜ ਕਿਲੋਮੀਟਰ।
ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਹੈ, ਪਰ ਇਹਦਾ ਜਿਹੜਾ ਕੰਮ ਹੈ ਉਹ ਦਸ ਕਿਲੋਮੀਟਰ ਤੋਂ ਪਲੱਸ ਕਰ ਸਕਦਾ ਹੈ। ਇੱਕ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦੇ ਦਾਂਗੇ, ਉਸ ਬੰਦੇ ਨੇ ਇਹਦਾ ਜਿਹੜੀ ਡਿਵਾਈਸ ਹੈ ਉਹ ਪੱਚੀ ਤੋਂ ਸਤਾਈ ਕਿਲੋਮੀਟਰ ਤੱਕ ਇਹਦੀ ਟੈਸਟਿੰਗ ਕੀਤੀ ਹੋਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਹੁਣ ਕਰਦੇ ਹਾਂ ਇਹਨੂੰ ਓਪਨ, ਦੇਖਦੇ ਹਾਂ ਇਹਦੇ ਵਿੱਚ ਕੀ ਕੁਝ ਆਉਂਦਾ, ਦਿਖਾਉਂਦੇ ਹਾਂ ਤੁਹਾਨੂੰ।
ਲਵੇ ਲਿਆ।
ਲਓ ਜੀ, ਇਹ ਸਾਰੀ ਡਿਵਾਈਸ ਖੁੱਲ ਕੇ ਆਉਂਦੀ ਹੈ ਤੇ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਣ ਜਾਂਦੀ ਹੈ ਡਿਵਾਈਸ ਅਸੈਂਬਲ ਕਰਕੇ। ਤੇ ਆ ਇਹਦਾ ਆ ਗਿਆ ਬੇਸ, ਜਿੱਥੇ ਇਹ ਡਿਵਾਈਸ ਫਿੱਟ ਹੋਣੀ ਹੈ ਬੇਸ, ਤੇ ਆਹ ਵਾਲੀ ਆ ਗਈ ਇਹਦੀ ਮੇਨ ਡਿਵਾਈਸ ਆ ਜਿਹਨੇ ਸਿਗਨਲ ਫੜਨਾ ਹੈਗਾ। ਤੇ ਉਸ ਤੋਂ ਬਾਅਦ ਇਹਦੇ ਆ ਪਾਵਰ ਕੋਰਡ ਆ ਗਈ, ਪਾਵਰ ਕੇਬਲ, ਤੇ ਆਹ ਵਾਲਾ ਆ ਗਿਆ ਇਹਦੇ ਨਾਲ ਇੱਕ ਅਡਾਪਟਰ ਜਿਹੜਾ ਇਹਨੂੰ ਕਰੰਟ ਦੇਊਗਾ। ਇਹਦੇ ਨਾਲ ਨਟ ਬੋਲਟ ਆ ਗਏ ਜਿਹੜੇ ਤੁਹਾਨੂੰ ਦੱਸਾਂ ਕਿਵੇਂ ਫਿੱਟ ਹੋਣੇ ਨੇ। ਤੇ ਨੀਚੇ ਆ ਗਏ ਇਹਦੇ ਹਿੱਸੇ ਆਹ ਵਾਲੇ, ਚੱਕ ਦੋ ਸਾਈਡ ਤੇ ਆਹ ਵਾਲੇ। ਇਹਦੇ ਨਾਲ ਲੌਕ ਬਣੇ ਹੁੰਦੇ ਆ ਇਹਨੂੰ ਅਟੈਚ ਕਰਨ ਵਾਸਤੇ। ਨੇੜੇ ਲਿਆ ਕੇ ਦਿਖਾ ਦੇ। ਆਹ ਵਾਲੇ ਲੌਕ ਹੈ, ਜਿਵੇਂ ਆਹ ਵਾਲੇ ਲੌਕ ਹੈ।